ਸਤਿ ਸ਼੍ਰੀ ਅਕਾਲ ਜੀ। ਇੱਕ ਹੁਣੀ ਕਹਿ ਲਓ ਨਵੀਂ ਜੋ ਨਿਊਜ਼ ਆਈ ਆ ਬਾਈ ਜੀ, ਖਬਰ ਆਈ ਆ, ਬੜੀ ਦੁੱਖ ਭਰੀ ਆ, ਸਾਰਿਆਂ ਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਆ ਕਿ ਅਸੀਂ ਕੀ ਸੋਚ ਕੇ ਆਪਣੇ ਬੱਚੇ ਬਾਹਰ ਭੇਜਦੇ ਹਾਂ ਵਿਦੇਸ਼ਾਂ ਦੇ ਵਿੱਚ ਡੋਂਕੀ ਰੂਟ ਰਾਹੀਂ, ਤੇ ਜੋ ਕਿ ਨਾ ਵਾਪਸ ਆਉਂਦੇ ਨੇ ਤੇ ਨਾ ਲਾਸ਼ਾਂ ਮ- ਮਿਲਦੀਆਂ ਨੇ। ਤੇ ਜੋ ਦੋ ਮੁੰਡਿਆਂ ਦੀ ਖਬਰ ਆਈ ਆ, ਜੁਗਰਾਜ ਸਿੰਘ ਤੇ ਸਾਹਿਬ ਦੀ, ਤੇ ਜੋ ਕਿ ਡੋਂਕੀ ਰੂਟ ਰਾਹੀਂ ਬਾਹਰ ਗਏ ਸੀਗੇ, ਜੋ ਕਿ ਉਹਨਾਂ ਦੇ ਮਾਂ ਪਿਓ ਨੂੰ ਵੀ ਗਿਆਰਾਂ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਸਾਡੇ ਮੁੰਡੇ ਗੁਜ਼ਰ ਚੁੱਕੇ ਨੇ। ਨਾ ਉਹਨਾਂ ਦੀ ਕੋਈ ਨਿਸ਼ਾਨੀ ਮਿਲੀ, ਨਾ ਬੂਟ, ਨਾ ਚੱਪਲਾਂ ਵੀਰੋ, ਤੇ ਨਾ ਮੂੰਹ ਦੇਖਣ ਨੂੰ ਮਿਲਾ ਮਾਂ ਪਿਓ ਨੂੰ। ਸੋਚੋ ਕਿੱਡੀ ਵੱਡੀ ਦੁੱਖ ਦੀ ਘੜੀ ਹੋਊਗੀ ਮਾਂ ਤੇ ਪਿਓ ਲਈ, ਕੱਲਾ ਕੱਲਾ ਮੁੰਡਾ ਸੀ ਜੋ ਗੁਜ਼ਰ ਚੁੱਕਿਆ। ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ ਸਾਲ ਪਹਿਲਾਂ ਉਹਨਾਂ ਨੇ, ਸਾਲ ਕੁ ਪਹਿਲਾਂ ਕਹਿੰਦੇ ਇਟਲੀ ਜਾਣ ਦੀ ਗੱਲ ਹੋਈ ਸੀਗੀ ਏਜੰਟ ਨਾਲ, ਕੋਈ ਅੱਠ ਸੱਤ ਅੱਠ ਲੱਖ ਰੁਪਏ ਦੇ ਵਿੱਚ। ਏਜੰਟ ਕਹਿੰਦਾ ਇਟਲੀ ਕਿਉਂ, ਤੁਹਾਨੂੰ ਯੂ ਐਸ ਏ ਭੇਜ ਦੇਣਾ ਮੁੰਡਿਆਂ ਨੂੰ, ਥੋੜ੍ਹਾ ਖਰਚਾ ਹੋਰ ਲੱਗੂਗਾ। ਇਹ ਯੂ ਐਸ ਏ ਦਾ ਨਾਮ ਸੁਣ ਕੇ, America ਦਾ ਨਾਮ ਸੁਣ ਕੇ ਹਰ ਕਿਸੇ ਦੇ ਮਾਂ ਪਿਓ ਦੇ ਵੀਰੋ ਕਹਿ ਲਓ ਜਾਂ ਜੋ ਬੱਚਾ ਜਾਣ ਵਾਲਾ ਲਾਲਚ ਜਾਗ ਪੈਂਦਾ ਕਿ ਇੱਕ ਵਾਰੀ ਜੇ ਯੂ ਐਸ ਏ ਵਗ ਜਾਈਏ ਤਾਂ ਸਾਡੀ ਬੱਚਿਆਂ ਦੀ ਜ਼ਿੰਦਗੀ ਬਣ ਜੂ। ਬੱਚਾ ਵੀ ਇਹ ਸਿਆ ਸੁਪਨੇ ਲੈ ਕੇ ਸੋਚਦਾ ਕਿ ਮੈਂ ਯੂ ਐਸ ਏ ਜਾਊਂਗਾ, ਮੇਰੇ ਮਾਂ ਪਿਓ ਨੂੰ ਸੌਖਾ ਕਰ ਦੂੰਗਾ ਪੈਸੇ ਭੇਜ ਕੇ। ਉੱਥੇ ਬੜੀ ਅੰਤ ਦੀ ਕਹਿੰਦੇ ਨੇ ਨੋ ਡਾਲਰ ਕਮਾਈ, ਬੜੀ ਤਕੜੀ ਕਮਾਈ ਆ, ਪੈਸੇ ਬਹੁਤ ਆਮਦਨ ਹੁੰਦੀ ਆ। ਇਹ ਸਿਰਫ ਸੋਚ ਹੈਗੀ ਹੈ ਜੋ ਪੰਜਾਬੀਆਂ ਵਾਸਤੇ ਆ, ਉੱਥੇ Punjab 'ਚ ਬੈਠਿਆਂ ਵਾਸਤੇ ਆ ਜਾਂ ਹਰਿਆਣਾ ਵਾਲੇ ਵਾਸਤੇ ਕਹਿ ਲਓ। ਕਿਉਂ ਜਦੋਂ ਆਪਾਂ ਕਿਤੇ ਗਏ ਨਹੀਂ ਹੁੰਦੇ ਬਈ, ਆਪਾਂ ਨੂੰ ਕੀ ਪਤਾ ਹੁੰਦਾ ਉੱਥੇ ਕਿੰਨੀ ਕੁ ਕਮਾਈ ਆ। ਹੁਣ ਜੇ ਕਿਸੇ ਨੇ ਆ ਕੇ ਦੱਸਤਾ, ਹੁਣ ਆਪਾਂ ਕਿਤੇ ਬੰਬੇ ਗਏ ਨਹੀਂ, ਬੰਬੇ ਵਾਲਾ ਆਪਣੇ Punjab 'ਚ ਆ ਕੇ ਕਹਿ ਦੂ ਜੀ ਬੰਬੇ ਤਾਂ ਇੰਨੇ ਪੈਸੇ ਬਣ ਜਾਂਦੇ ਆ ਮੈਨੂੰ, ਆਪਣੇ ਲਵੇ ਏਰੀਏ ਦਾ ਕੋਈ ਗਿਆ ਨਹੀਂ, ਆਪਾਂ ਯਕੀਨ ਮੰਨ ਲੈਂਦੇ ਹਾਂ ਸ਼ਾਇਦ ਬਣਦੇ ਹੋਣਗੇ। ਇਹੀ ਗੱਲ ਅੱਜ ਯੂ ਐਸ ਏ ਦੀ ਲਾ ਲਓ ਜਾਂ Canada ਦੀ ਲਾ ਲਓ, ਮੁੰਡੇ ਆ ਕੇ ਕਹਿ ਦਿੰਦੇ ਆ ਜੀ ਇੰਨੀ ਕਮਾਈ ਹੁੰਦੀ ਆ, ਤੇ ਲੋਕ ਸੱਚ ਮੰਨ ਬਹਿੰਦੇ ਨੇ। ਉਹ ਇਸੇ ਚੱਕਰ 'ਚ ਆ ਕੇ ਆਪਦੇ ਮੁੰਡਿਆਂ ਨੂੰ ਕਹਿ ਲਓ ਧੀਆਂ ਪੁੱਤਾਂ ਨੂੰ ਦੋ ਨੰਬਰ 'ਚ ਭੇਜਣ 'ਚ ਲਾਲਚ ਮਨ 'ਚ ਜਾਗ ਬਹਿੰਦਾ ਕਿ ਦੋ ਨੰਬਰ 'ਚ ਉਹਨਾਂ ਨੂੰ ਕਿਸੇ ਲੋਟ ਬਾਹਰ ਭੇਜ ਦਈਏ, ਜੋ ਕਿ ਉਦੋਂ ਬਾਅਦ ਉਹਨਾਂ ਦੀ ਇੱਕ ਜ਼ਿੰਦਗੀ ਬਣ ਜੂ, ਸੌਖੇ ਹੋ ਜਾਣਗੇ ਤੇ ਗਾਹਾਂ ਮਾਂ ਪਿਓ ਨੂੰ ਸੌਖੇ ਕਰਨਗੇ। ਤੇ ਇਹੀ ਸੈਫ ਸਿੰਘ ਤੇ ਜੁਗਰਾਜ ਸਿੰਘ ਦੀ ਕਹਾਣੀ ਆ। ਉਹਨਾਂ ਨੇ ਤਕਰੀਬਨ ਕਹਿੰਦੇ ਵੀ ਏਜੰਟ ਨਾਲ ਇਟਲੀ ਜਾਣ ਦੀ ਗੱਲ ਹੋਈ ਸੀ। ਏਜੰਟ ਕਹਿੰਦਾ ਜੀ ਤੁਹਾਡਾ ਪੰਤਾਲੀ ਕੁ ਲੱਖ ਰੁਪਈਆ ਲੱਗੂਗਾ, ਤੁਹਾਡੇ ਮੁੰਡਿਆਂ ਨੂੰ ਯੂ ਐਸ ਏ ਭੇਜ ਦੇਣਾ ਇੱਕ ਨੰਬਰ ਦੇ ਵਿੱਚ। ਤੇ ਜਦੋਂ ਇੱਕ ਨੰਬਰ ਦੇ ਵਿੱਚ ਕਿਹਾ ਜੀ ਮੈਂ ਫਲਾਈਟ ਰਾਹੀਂ ਭੇਜੂਗਾ, ਜਹਾਜ਼ ਰਾਹੀਂ ਯੂ ਐਸ ਏ ਵਿੱਚ ਉਤਾਰੂੰਗਾ, ਤੇ ਲਾਲਚ ਵੀ ਜਾ ਗਿਆ ਦਾ। ਚਲੋ ਜੀ ਉਹਦੇ ਮਾਂ ਪਿਓ ਨੇ ਪੈਸੇ ਇਕੱਠੇ ਕਰਕੇ ਦੇ ਤੇ ਪਿਓ ਨੇ, ਯੂ ਐਸ ਏ ਦੀ ਗੱਲ ਹੋ ਗਈ ਏਜੰਟ ਨਾਲ। ਕਹਿੰਦੇ ਜੀ ਯੂ ਐਸ ਏ ਭੇਜਿਆ ਤੇ ਜਾ ਕੇ ਗੁਆਟੇਮਾਲਾ ਦੇ ਵਿੱਚ ਜੰਗਲਾਂ ਦੇ ਵਿੱਚ ਉਹਨਾਂ ਦੇ ਦੋ ਜੋ ਇੱਕ ਸਾਹਿਬ ਤੇ ਇੱਕ ਜੁਗਰਾਜ ਸੀਗੇ, ਅਲੱਗ-ਅਲੱਗ ਸੀਗੇ ਦੋਨੇ ਵੀਰ, ਤੇ ਉਹਨਾਂ ਨੂੰ ਕਹਿੰਦੇ ਵੀ ਉੱਥੇ ਜਿਹੜੇ ਡੌਂਕਰ ਟਪਾਉਣ ਵਾਲੇ ਨੇ, ਰਾਹੀ ਕਹਿ ਲਓ, ਕੁਛ ਵੀ ਕਹਿ ਲਓ, ਅਲੱਗ-ਅਲੱਗ ਨਾਂ ਦੇ ਡੌਂਕਰ ਬੁਲਾ ਦਿੰਦੇ ਨੇ।
ਉਹਨਾਂ ਨੇ ਫੜ ਲਿਆ ਜੀ। ਫੜ ਕੇ ਉਹਨਾਂ ਨੂੰ ਏਜੰਟ ਨੂੰ ਇੱਕ ਵੀਡੀਓ ਭੇਜੀ ਜੋ ਕਿ ਉਹਨਾਂ ਨੂੰ ਤੰਗ ਕਰ ਰਹੇ ਸੀਗੇ। ਕੋਈ ਕਹਿੰਦਾ ਲਾ ਲਓ ਵੀ ਵੀਡੀਓ ਦੇ ਵਿੱਚ ਉਹਨਾਂ ਦੀ ਕੁੱਟਮਾਰ ਕਰ ਰਹੇ ਸੀ ਕਿ ਭਾਈ ਆਪਦੇ ਘਰੋਂ ਤੁਸੀਂ ਪੈਸੇ ਮੰਗਾਓ ਜੇ ਜਿਉਂਦੇ ਰਹਿਣਾ। ਤੇ ਹੁਣ ਜਦੋਂ ਮਾਂ ਪਿਓ ਨੇ ਵੀਡੀਓ ਦੇਖੀ ਤਾਂ ਹਰੇਕ ਮਾਂ ਪਿਓ ਨੂੰ ਫਿਕਰ ਤਾਂ ਹੁੰਦੀ ਆ। ਉਹਨਾਂ ਨੇ ਜੀ ਫੇਰ ਕਹਿੰਦੇ ਦਸ ਪੰਦਰਾਂ ਲੱਖ ਰੁਪਈਆ ਦਿੱਤਾ ਏਜੰਟ ਨੂੰ, ਤੇ ਏਜੰਟ ਕਹਿੰਦਾ ਜੀ ਤੁਹਾਡੇ ਮੁੰਡੇ ਯੂ ਐਸ ਏ ਪਹੁੰਚ ਜਾਣਗੇ ਸਹੀ ਸਲਾਮਤ। ਚਲੋ ਉਹਨਾਂ ਨੂੰ ਵਿਸ਼ਵਾਸ ਸੀ, ਉਹ ਤਾਂ ਕਰ ਕੀ ਸਕਦੇ ਨੇ, ਸੱਤ ਸਮੁੰਦਰ ਦੂਰ ਸੀਗੇ ਮੁੰਡੇ। ਤੇ ਉੱਥੇ ਤੱਕ ਹੁਣ ਸਿਰਫ ਏਜੰਟ ਦਾ ਹੀ ਫੋਨ ਚੱਲਦਾ ਸੀ, ਹੋਰ ਨੂੰ ਤਾਂ ਪਤਾ ਵੀ ਨਹੀਂ ਸੀ ਕਿਹਦੇ ਨਾਲ ਗੱਲ ਕਰਨੀ ਹੈ। ਉਹਨਾਂ ਨੇ ਏਜੰਟ ਨੂੰ ਪੈਸੇ ਦਿੱਤੇ ਜੀ। ਏਜੰਟ ਕਹਿੰਦਾ ਸਹੀ ਸਲਾਮਤ ਪਹੁੰਚ ਜਾਣਗੇ। ਕਹਿੰਦੇ ਜੀ ਵੀ ਦਸ ਗਿਆਰਾਂ ਮਹੀਨੇ ਕੋਈ ਗੱਲ ਨਹੀਂ ਹੋਈ। ਦਸ ਗਿਆਰਾਂ ਮਹੀਨਿਆਂ ਤੋਂ ਬਾਅਦ ਮੁੰਡੇ ਦੇ ਪਿਓ ਨੂੰ ਪਤਾ ਚੱਲਦਾ ਕਿ ਮੇਰੇ ਮੁੰਡੇ ਦੀ ਮੌਤ ਹੋ ਚੁੱਕੀ ਆ ਗਿਆਰਾਂ ਮਹੀਨੇ ਪਹਿਲੇ। ਏਜੰਟ ਨੇ ਦੱਸਿਆ ਵੀ ਨਹੀਂ। ਤੇ ਕਹਿੰਦੇ ਜੀ ਜਦੋਂ ਮੌਤ ਡੌਂਕਰਾਂ ਨੇ ਮਾਰ ਦਿੱਤੇ ਦੋਨੇ ਮੁੰਡੇ, ਉੱਥੋਂ ਦੀ ਗੌਰਮੈਂਟ ਨੇ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਗੌਰਮੈਂਟ ਨੇ ਕਹਿੰਦੇ ਦੋ ਚਾਰ ਦਿਨ ਰੱਖੇ ਵੀ ਕੋਈ ਆਊਗਾ ਇਹਨਾਂ ਦਾ ਪਤਾ ਕਰਨ, ਉਹਨਾਂ ਨੂੰ ਲਾਸ਼ਾਂ ਸਮਾ ਦੇਵਾਂਗੇ। ਪਰ ਐਡੀ ਦੂਰ ਬੈਠਿਆ ਕਿਹਨੂੰ ਪਤਾ ਸੀਗਾ ਕਿ ਉਹ ਜਿਉਂਦੇ ਨੇ ਜਾਂ ਮਰੇ ਨੇ। ਜਦੋਂ ਖੁਦ ਹੀ ਮਾਂ ਪਿਓ ਨੂੰ ਗਿਆਰਾਂ ਮਹੀਨਿਆਂ ਬਾਅਦ ਪਤਾ ਚੱਲਿਆ ਕਿ ਸਾਡੇ ਮੁੰਡੇ ਮਰ ਚੁੱਕੇ ਨੇ। ਉਹਨਾਂ ਦੀਆਂ ਲਾਸ਼ਾਂ ਜਦੋਂ ਕੋਈ ਨਾ ਲੈਣ ਆਇਆ, ਕਹਿੰਦੇ ਜੀ ਉਹਨਾਂ ਦੀਆਂ ਲਾਸ਼ਾਂ ਨੂੰ ਦਫਨਾ ਦਿੱਤਾ ਗਿਆ। ਤੇ ਉਹਨਾਂ ਦੇ ਮਾਂ ਪਿਓ ਦੇ ਦੱਸਣ ਦੇ ਮੁਤਾਬਿਕ ਉਹ ਕਹਿੰਦਾ ਵੀ ਜੋ ਡੌਂਕਰ ਸੀਗਾ, ਡੌਂਕਰ ਨੇ ਅੱਗੇ ਪੈਸੇ ਨਹੀਂ ਦਿੱਤੇ ਹੈਗੇ। ਇਹ ਖਬਰ ਹੋਰੋਂ ਵੀ ਨਿਕਲ ਕੇ ਆਉਂਦੀ ਹੈ ਕਿ ਡੌਂਕਰ ਨੇ ਪੈਸੇ ਨਹੀਂ ਦਿੱਤੇ ਹੋਗੇ। ਤੇ ਉਹਦਾ ਪਿਓ ਦੱਸਦਾ ਕਿ ਅਸੀਂ ਜਦੋਂ ਗਏ, ਸਾਨੂੰ ਸਾਡੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਦੱਸਿਆ ਕਿ ਹਰਿਆਣੇ ਦਾ ਇੱਕ ਏਜੰਟ ਆ ਜੋ ਤੁਹਾਡੇ ਮੁੰਡੇ ਦਾ ਵੀਜ਼ਾ ਲਵਾ ਦੂਗਾ। ਸਾਡੀ ਗੱਲ ਇਟਲੀ ਤੱਕ ਹੋਈ ਸੀ, ਉਹਨੇ ਲਾਲਚ ਦੇਤਾ ਕਿ ਤੁਹਾਡੇ ਮੁੰਡੇ ਨੂੰ ਅਸੀਂ ਯੂ ਐਸ ਏ ਭੇਜ ਦਾਂਗੇ। ਅਸੀਂ ਲਾਲਚ ਦੇ ਵਿੱਚ ਆ ਕੇ ਕਹਿ ਬੈਠੇ ਚਲੋ ਇੱਕ ਨੰਬਰ ਦੇ ਵਿੱਚ ਭੇਜਦਾ ਤਾਂ ਸਾਡੇ ਮੁੰਡੇ ਨੂੰ ਭੇਜ ਦਿਓ। ਪਰ ਸਾਨੂੰ ਬਾਅਦ 'ਚ ਪਤਾ ਲੱਗਿਆ ਕਿ ਡੋਂਕੀ ਰੂਟ ਰਾਹੀਂ ਭੇਜ ਰਿਹਾ। ਚਲੋ ਡੋਂਕੀ ਰੂਟ ਰਾਹੀਂ ਭੇਜ ਰਿਹਾ, ਜਿਹੜੀ ਉਹਨਾਂ ਦੀ ਡੌਂਕਰਾਂ ਨਾਲ ਗੱਲ ਹੋਈ ਸੀ ਏਜੰਟ ਦੀ ਪੈਸੇ ਦੇਣ ਦੀ, ਉਹ ਪੈਸੇ ਵੀ ਨਹੀਂ ਦਿੱਤੇ। ਉਹਦੇ ਕਾਰਨ ਅਜ ਡੌਂਕਰਾਂ ਨੇ ਉਹ ਦੋਨੇ ਮੁੰਡਿਆਂ ਨੂੰ ਮਾਰ ਦਿੱਤਾ। ਹੁਣ ਇਹ ਮਾਰਿਆ ਤਾਂ ਵੀਰੋ ਸੋਚੋ ਕਿ ਉਹਨਾਂ ਉੱਤੇ ਕੀ ਜ਼ੁਲਮ ਕੀਤੇ ਹੋਣਗੇ, ਕਿੰਨੇ ਤੰਗ ਕੀਤੇ ਹੋਣਗੇ ਤੇ ਕਿਵੇਂ ਮਾਰੇ ਹੋਣਗੇ। ਆਪਾਂ ਬਹੁਤ ਸਾਰੀਆਂ ਫਿਲਮਾਂ ਵੀ ਦੇਖੀਆਂ, ਪੰਜਾਬੀ ਫਿਲਮਾਂ ਆਈਆਂ ਨੇ ਡੋਂਕੀ ਰੂਟ ਰਾਹੀਂ ਵੀ ਕਿਵੇਂ ਜਵਾਕ ਭੇਜੇ ਜਾਂਦੇ ਨੇ, ਬਹੁਤ ਸਾਰੀਆਂ ਵੀਡੀਓ ਵੀ ਆਈਆਂ। ਥੀਏਟਰਾਂ ਦੇ ਵਿੱਚ ਰੋਣਾ ਨਿਕਲ ਜਾਂਦਾ ਸੀ ਜਦੋਂ ਬਈ ਮੈਂ ਵੀ ਡੌਂਕਰ ਮੂਵੀ ਦੇਖਣ ਗਿਆ ਵੀ ਆਹ ਹਾਲਾਤ ਹੁੰਦੇ ਨੇ। ਤੇ ਲੋਕ ਕਿਸੇ ਪਿੱਛੇ ਲੱਗ ਕੇ ਆ ਜਾਂਦੇ ਆ ਕਿ ਅੰਨ੍ਹੇਵਾਹ ਕਮਾਈ ਹੁੰਦੀ ਆ ਬਾਹਰਲੇ ਦੇਸ਼ਾਂ 'ਚ, ਚਾਹੇ ਉਹ Canada, America. ਅੱਜ ਵੀਰੋ ਇੱਥੇ ਰੋਟੀ ਖਾਣ ਦੇ ਸਹਿਸੇ ਪਏ ਨੇ, ਲੋਕਾਂ ਤੋਂ ਫੋਨਾਂ ਦੇ ਬਿੱਲ ਟਾਈਮ ਸਿਰ ਨਹੀਂ ਭਰੇ ਜਾਂਦੇ। ਇੱਥੋਂ ਦਾ ਜੇ ਤੁਸੀਂ ਡਾਟਾ ਕਿਤੇ ਗੌਰਮੈਂਟ ਕੱਢ ਕੇ ਦੇ ਦੇ ਵੀ ਲੋਕਾਂ ਦੇ ਕ੍ਰੈਡਿਟ ਸਕੋਰ ਕੀ ਨੇ, ਲੋਕਾਂ ਦੇ ਕ੍ਰੈਡਿਟ ਸਕੋਰ ਬਿਲਕੁਲ ਹੀ ਖਤਮ ਹੋ ਰਹੇ ਨੇ ਕਿਉਂਕਿ ਫੋਨਾਂ ਦੇ ਬਿੱਲ ਨਹੀਂ ਭਰੇ ਜਾਂਦੇ। ਤੁਸੀਂ ਪਿੱਛੇ ਰਿਪੋਰਟਾਂ ਸੁਣੀਆਂ ਸੀ ਕਿ ਇੱਥੋਂ ਦੇ ਜਿਹੜੇ ਕ੍ਰੈਡਿਟ ਕਾਰਡ ਨੇਗੇ ਉਹ ਲੋਕਾਂ ਤੋਂ ਭਰੇ ਨਹੀਂ ਜਾ ਰਹੇ, ਲੋਕਾਂ ਦੇ ਜਿਹੜੇ ਕ੍ਰੈਡਿਟ ਸਕੋਰ ਨੇ ਬਿਲਕੁਲ ਖਰਾਬ ਹੋ ਗਏ ਨੇ।
ਕਿਉਂਕਿ ਨਿਆਣੀ ਉਮਰੇ ਲੋਕਾਂ ਨੇ ਫੋਨ ਲੈ ਲਏ, ਕਿਸ਼ਤਾਂ ਤੇ ਗੱਡੀਆਂ ਲੈ ਲਈਆਂ, ਕਮਾਈ ਹੈ ਨਹੀਂ ਸੀ, ਕੰਮ ਹੈ ਨਹੀਂ ਸੀ। ਅੱਜ ਬੜੇ ਮਾੜੇ ਹਾਲਾਤ ਨੇ। ਤੁਸੀਂ ਦੋ ਨੰਬਰ ਤਾਂ ਬਈ ਜੀ ਬਹੁਤ ਦੂਰ ਦੀ ਗੱਲ ਆ, ਦੋ ਨੰਬਰ 'ਚ ਕਿਤੇ ਵੀ ਜਾਣ ਦੀ ਨਾ ਸੋਚਿਆ ਕਰੋ। ਅੱਜ ਦੇ ਟਾਈਮ 'ਚ ਤਾਂ ਇੱਕ ਨੰਬਰ 'ਚ ਆ ਕੇ ਵੀ ਕੰਮ ਨਹੀਂ ਮਿਲਦਾ, ਉਹ ਕਮਾਈਆਂ ਨਹੀਂ ਹੈਗੀਆਂ, ਪੈਸੇ ਸੋਥੋਂ ਵੱਧ ਲੈ ਲੈਂਦੇ ਨੇ ਤੇ ਨਾਲੇ ਤੀਹ ਚਾਲੀ ਲੱਖ ਲਾ ਕੇ ਬਾਈ ਇੱਕ ਨੰਬਰ 'ਚ ਨਹੀਂ ਆਈਦਾ ਹੁੰਦਾ, ਇਹ ਦੋ ਨੰਬਰ ਹੀ ਬਣਦਾ ਗਾ। ਕਿਉਂਕਿ ਜੇ ਇੱਕ ਨੰਬਰ 'ਚ ਆਉਣਾ ਹੋਵੇ ਤਾਂ ਪੰਜਾਹ ਸੱਠ ਹਜ਼ਾਰ ਹੀ ਫੀਸ ਲੱਗਦੀ ਆ ਐਮਬੈਸੀ 'ਚ। ਉਹਦੇ ਲਈ ਬੱਚਾ ਪੜ੍ਹਿਆ ਹੋਣਾ ਚਾਹੀਦਾ, ਯੂਨੀਵਰਸਿਟੀ ਕੋਈ ਡਿਗਰੀ ਚਾਹੀਦੀ ਆ, ਤਾਂ ਹੀ ਉਹਦਾ ਇੱਕ ਨੰਬਰ 'ਚ ਵੀਜ਼ਾ ਲੱਗ ਸਕਦਾ। ਪਰ ਦੋ ਨੰਬਰ 'ਚ ਵੀਰੋ ਨਾ ਆਇਆ ਕਰੋ, ਦੋ ਨੰਬਰ 'ਚ ਨਾ ਕਮਾਈਆਂ ਰਹੀਆਂ।